ਹਾਂਜੀ, ਤੁਸੀਂ ਦੇਖ ਰਹੇ ਹੋ ਪੰਜਾਬੀ ਖਬਰਨਾਮਾ ਨਿਊਜ਼ ਟੀਵੀ, ਨਾਹਰ ਸਿੰਘ ਰੰਗੀਲਾ ਦੇ ਨਾਲ ਤੇ ਮੈਂ ਤੁਹਾਡਾ ਆਪਣਾ ਨਾਹਰ ਸਿੰਘ ਰੰਗੀਲਾ। ਅੱਜ ਤੁਹਾਨੂੰ ਲੈ ਕੇ ਚੱਲਦੇ ਹਾਂ ਰਿਮਟ ਕਾਲਜ ਯੂਨੀਵਰਸਿਟੀ ਮੰਡੀ ਗੋਬਿੰਦਗੜ੍ਹ, ਜਿੱਥੇ ਜੰਕ ਟੂ ਜੀਨੀਅਸ ਆਈਡੀਥਨ 2025 ਦਾ ਗ੍ਰੈਂਡ ਫਿਨਾਲੇ ਅੱਜ ਸਮਾਪਤ ਹੋ ਗਿਆ। ਇਸ ਮੌਕੇ ਇਹ ਅਪ੍ਰੈਲ 2025 ਦੇ ਵਿੱਚ ਸ਼ੁਰੂ ਹੋਇਆ। ਇਸ ਇਨੋਵੇਸ਼ਨ ਪਲੇਟਫਾਰਮ ਵਿੱਚ ਦੇਸ਼ ਭਰ ਤੋਂ 600 ਤੋਂ ਵੱਧ ਭਾਗੀਦਾਰਾਂ ਨੇ ਹਿੱਸਾ ਲਿਆ। ਇਹ ਪਹਿਲਾ ਵਾਤਾਵਰਣ, ਜੰਗਲਾਤ ਅਤੇ ਜਲਵਾਯੂ ਪਰਿਵਰਤਨ ਮੰਤਰਾਲੇ ਦੇ ਵਾਤਾਵਰਣ ਸਿੱਖਿਆ ਪ੍ਰੋਗਰਾਮ ਅਧੀਨ PSCST doctor Kulveer ਬਾਠ, ਸੰਯੁਕਤ ਨਿਰਦੇਸ਼ਕ, ਅਤੇ ਡਾਕਟਰ ਮੰਦਾਕਿਨੀ ਠਾਕੁਰ, ਵਿਗਿਆਨੀ ਦੀ ਟੀਮ ਦੇ ਸਹਿਯੋਗ ਨਾਲ ਆਯੋਜਿਤ ਕੀਤਾ ਗਿਆ ਸੀ। ਪ੍ਰੋਗਰਾਮ ਦੇ ਵਿੱਚ ਪ੍ਰਕਿਰਿਆ, ਬੂਟ ਕੈਂਪ ਅਤੇ ਸਲਾਹ ਦੇ ਕਈ ਪੜਾਅ ਤੋਂ ਬਾਅਦ 33 ਟੀਮਾਂ ਫਾਈਨਲ ਵਿੱਚ ਪਹੁੰਚੀਆਂ। ਉਹਨਾਂ ਨੂੰ ਇਨੋਵੇਟਰ ਆਫ ਸੁਸਾਇਟੀ ਦੇ ਖਿਤਾਬ ਨਾਲ ਸਨਮਾਨਿਤ ਕੀਤਾ ਗਿਆ। ਇਸ ਪ੍ਰੋਗਰਾਮ ਦਾ ਜਿਹੜਾ ਉਦਘਾਟਨ ਸੀਗਾ, ਉਹ ਪ੍ਰੋਫੈਸਰ ਚਾਂਸਲਰ ਅਕਾਦਮਿਕ ਡਾਕਟਰ BS Bhatia ਨੇ ਸਵਾਗਤ ਭਾਸ਼ਣ ਨਾਲ ਕੀਤਾ। ਇਸ ਵਿੱਚ ਮੁੱਖ ਮਹਿਮਾਨ ਵਜੋਂ ਪਰਮਵੀਰ ਸਿੰਘ IAS ਨੇ ਕਿਹਾ ਕਿ ਨੌਜਵਾਨਾਂ ਦੀ ਨਵੀਨਤਾਕਾਰੀ ਸ਼ਕਤੀ ਸਮਾਜ ਦੇ ਟਿਕਾਊ ਵਿਕਾਸ ਲਈ ਮਹੱਤਵਪੂਰਨ ਹੈ। Vice chancellor doctor BS Brar, professor vice chancellor doctor SC Sharma, Om Prakash Bansal school ਦੀ ਪ੍ਰਿੰਸੀਪਲ ਸੰਗੀਤਾ ਸ਼ਰਮਾ ਸਮੇਤ ਯੂਨੀਵਰਸਿਟੀ ਦੇ ਡੀਨ ਅਤੇ ਡਾਇਰੈਕਟਰ ਮੌਜੂਦ ਸਨ। ਅੰਤ ਦੌਰ ਵਿੱਚ ਜਿਊਰੀ ਪੈਨਲ ਵਿੱਚ ਪ੍ਰਮੁੱਖ ਉਦਮੀਆਂ ਅਤੇ ਉਦਯੋਗ ਮਾਹਿਰਾਂ ਨੇ ਵਿਚਾਰ ਸਾਂਝੇ ਕੀਤੇ। ਪ੍ਰੋਫੈਸਰ ਚਾਂਸਲਰ ਸਲਾਨੀ ਬਾਂਸਲ ਨੇ ਜੇਤੂ ਟੀਮਾਂ ਨੂੰ 1.5 ਲੱਖ ਰੁਪਏ ਤੋਂ ਵੱਧ ਰਾਸ਼ੀ ਦੀ ਨਗਦ ਰਾਸ਼ੀ ਨਾਲ ਸਨਮਾਨਿਤ ਕੀਤਾ ਗਿਆ, ਜਿਸ ਵਿੱਚ ਪਹਿਲਾ ਜਿਹੜਾ ਇਨਾਮ ਹੈ ਉਹ 51,000, ਦੂਜਾ ਇਨਾਮ 31,000 ਅਤੇ ਤੀਜਾ ਇਨਾਮ 21,000 ਰੁਪਏ ਅਤੇ ਸਭ ਤੋਂ ਵਧੀਆ ਡੈਮੋ, ਸਭ ਤੋਂ ਵਧੀਆ ਨਵਨੀਤ ਅਤੇ ਸਭ ਤੋਂ ਵਧੀਆ ਕੁੜੀਆਂ ਦੀ ਟੀਮ ਨੂੰ 11,000 ਰੁਪਏ ਦੇ ਨਾਲ ਸਨਮਾਨਿਤ ਕੀਤਾ ਗਿਆ। ਇਸ ਮੌਕੇ ਸ਼੍ਰੀ ਚੰਦਨ ਤਿਵਾੜੀ ਨੇ ਵਿਸ਼ੇਸ਼ ਤੌਰ ਤੇ ਕੁਝ ਟੀਮਾਂ ਨੂੰ ਉਹਨਾਂ ਦੇ ਸਟਾਰਟਅਪ ਨਾਲ ਜੋੜਨ ਤੇ ਉਹਨਾਂ ਦਾ ਸਨਮਾਨ ਕੀਤਾ। ਪ੍ਰੋਗਰਾਮ ਨੂੰ ਪ੍ਰਬੰਧਕ ਕਮੇਟੀ, ਫੈਕਲਟੀ ਸਲਾਹਕਾਰ ਅਤੇ ਵਿਦਿਆਰਥੀ ਵਲੰਟੀਅਰ ਦੁਆਰਾ ਸੰਚਾਲਿਤ ਕੀਤਾ ਗਿਆ, ਜਿਸ ਵਿੱਚ ਓਮ ਪ੍ਰਕਾਸ਼ ਬਾਂਸਲ ਸਕੂਲ ਦੀ ATL team ਨੇ ਵਿਸ਼ੇਸ਼ ਯੋਗਦਾਨ ਪਾਇਆ।
ਇਸ ਮੌਕੇ ਤੇ ਯੂਨੀਵਰਸਿਟੀ ਨੇ ਸੰਦੇਸ਼ ਦਿੱਤਾ ਕਿ ਕੂੜਾ ਅੰਤ ਨਹੀਂ ਹੈ, ਸਗੋਂ ਨਵੀਆਂ ਸੰਭਾਵਨਾਵਾਂ ਦੀ ਸ਼ੁਰੂਆਤ ਹੈ। ਇਸ ਸਮਾਗਮ ਨੇ ਨਾ ਸਿਰਫ ਵਿਦਿਆਰਥੀਆਂ ਦਾ ਸਨਮਾਨ ਕੀਤਾ, ਸਗੋਂ ਭਵਿੱਖ ਲਈ ਟਿਕਾਊ ਪ੍ਰੋਜੈਕਟਾਂ ਦੀ ਨੀਂਹ ਵੀ ਬਣ ਗਈ। ਆਜੋ ਤੁਹਾਨੂੰ ਸੁਣਾਉਂਦੇ ਹਾਂ, ਲਾਈਵ ਕਰਾਉਂਦੇ ਹਾਂ ਗੱਲਬਾਤ ਤੁਹਾਡੀ।
ਆਪਣਾ ਨਾਮ ਕੀ ਹੈ?
ਮੇਰਾ ਨਾਮ ਦੀਪਕ ਗਰਗ, I am the founder and CEO of Innovate। ਜੋ ਸਾਡਾ ਸਟਾਰਟਅਪ ਹੈ, ਉਹ ਆਲਰੇਡੀ ਇਨੋਵੇਸ਼ਨ ਦੇ ਉੱਤੇ ਕੰਮ ਕਰਦਾ ਹੈ। ਜੋ ਵੀ ਆਪਣੇ ਪੂਰੇ ਵਰਲਡ 'ਚ ਪ੍ਰੋਬਲਮਸ ਨੇ, ਐਗਰੀਕਲਚਰ, ਪਾਣੀ, ਹੈਲਥ ਕੇਅਰ, ਉਹ ਪ੍ਰੋਬਲਮਸ ਨੂੰ ਸੋਲਵ ਕਰਕੇ ਅਸੀਂ ਪ੍ਰੋਡਕਟ ਡਿਵੈਲਪ ਕਰਦੇ ਹਾਂ ਤਾਂ ਕਿ ਲੋਕਾਂ ਦੀ ਹੈਲਪ ਹੋ ਸਕੇ।
ਅੱਜ ਦਾ ਜਿਹੜਾ ਫੰਕਸ਼ਨ ਤੁਸੀਂ ਰੱਖਿਆ ਸਰ, ਇਹ ਸਾਲ 'ਚ ਤੁਸੀਂ ਇੱਕ ਵਾਰ ਕਰਵਾਉਂਦੇ ਹੋ?
ਇਹ ਜੰਕ ਟੂ ਜੀਨੀਅਸ ਰਿਮਟ ਕਾਲਜ 'ਚ ਹਰ ਸਾਲ ਹੋ ਰਿਹਾ। ਇਹਦੇ ਵਿੱਚ ਪੂਰੀ ਇੰਡੀਆ ਤੋਂ ਸਟੂਡੈਂਟਸ ਪਾਰਟਿਸਿਪੇਟ ਕਰਦੇ ਆ, ਕਾਲਜ ਦੇ, ਸਕੂਲ ਦੇ, ਯੂਨੀਵਰਸਿਟੀਜ਼ ਦੇ ਸਟੂਡੈਂਟਸ ਪਾਰਟਿਸਿਪੇਟ ਕਰਦੇ ਆ। ਇਹਦੇ ਵਿੱਚ ਮਲਟੀਪਲ ਪ੍ਰੋਬਲਮਸ ਦਿੱਤੀਆਂ ਜਾਂਦੀਆਂ, ਜਿਵੇਂ ਐਗਰੀਕਲਚਰ, ਪਾਣੀ, ਹੈਲਥ ਕੇਅਰ। ਇਹ ਪ੍ਰੋਬਲਮਸ ਦੇ ਉੱਪਰ ਬੱਚੇ ਆਪਣੇ ਸੋਲੂਸ਼ਨ ਲੈ ਕੇ ਆਉਂਦੇ ਆ। ਇਹ ਸਪੈਸ਼ਲੀ ਫੋਕਸ ਸੀਗਾ junk to genius means waste management ਜਿਹੜੀ ਹੁੰਦੀ ਹੈ, ਆਪਣੀ ਵੇਸਟੇਜ ਹੁੰਦੀ ਹੈ, ਉਸ ਤੋਂ ਅਸੀਂ ਕੀ ਵਧੀਆ ਬਣਾ ਸਕਦੇ ਰੀਸਾਈਕਲ ਕਰਕੇ, ਤਾਂ ਕਿ ਜੋ ਇਹ ਪ੍ਰੋਬਲਮਸ ਵੀ ਸੋਲਵ ਹੋਵੇ ਤੇ ਉਹਦੇ ਸੋਲੂਸ਼ਨ ਵੀ ਮਿਲਣ।
ਰਿਲੈਕਸ ਆਪਣੇ ਜਿਹੜਾ ਤੁਸੀਂ ਦੁਬਾਰਾ ਕਹਿੰਦੇ ਹੋ ਤਿਆਰ ਕਰਨ ਵਾਸਤੇ ਰੀਸਾਈਕਲਿੰਗ ਵਾਲੇ, ਉਹਦੇ ਵਿੱਚ ਕਿਹੜੇ ਕਿਹੜੇ ਤੁਹਾਡੇ ਪ੍ਰੋਡਕਟ ਨੇ ਜਿਹੜੇ ਦੁਬਾਰਾ ਤਿਆਰ ਕੀਤੇ ਜਾ ਸਕਦੇ ਨੇ?
ਹਜੇ ਸਰ ਇੱਥੇ ਤਾਂ ਮਤਲਬ ਹਜੇ ਪ੍ਰੋਡਕਟਸ ਦਾ ਰਿਵਿਊ ਹੋਣਾ ਹੈ, ਬਟ ਜਿਵੇਂ ਬੱਚਿਆਂ ਨੇ ਕੀ ਹੈ, ਵੇਸਟੇਜ ਤੋਂ ਮਲਟੀਪਲ ਪ੍ਰੋਟੋਟਾਈਪ ਬਣਾਏ ਨੇ। ਜਿਵੇਂ ਕੋਈ ਜੋ ਵੀ ਹਮਾਰੀ ਹਿਊਮਨ ਦੀ ਵੇਸਟ ਹੁੰਦੀ ਹੈ, ਉਸ ਤੋਂ ਆਪਾਂ ਕੀ ਬਣਾ ਸਕਦੇ ਹਾਂ, ਜਾਂ ਆਪਣੀ ਡੇਲੀ ਹਾਊਸ ਵੇਸਟੇਜ ਹੁੰਦੀ ਹੈ, ਉਸ ਤੋਂ ਰੀਸਾਈਕਲ ਕਰਕੇ ਕੀ ਬਣਾਇਆ ਜਾ ਸਕਦਾ ਹੈ।
ਤੇ ਜਿਹੜੇ ਵਿਨਰ ਬੱਚੇ ਨੇ ਜੀ, ਜਿਹੜੇ ਤੁਸੀਂ ਸਿਲੈਕਟ ਕਰਕੇ ਲਿਆਏ ਹੋ, ਇਹਨਾਂ ਨੂੰ ਕੀ ਮਤਲਬ ਕਿਸੇ ਵੀ ਗਿਫਟ ਵਗੈਰਾ ਜਾਂ ਕੋਈ
ਇਹਦੇ ਵਿੱਚ ਸਰ ਜੋ ਫਸਟ ਪ੍ਰਾਈਜ਼ ਹੈ ਉਹ 51,000 ਰੁਪਏ ਹੈ। ਹੋਰ ਵੀ ਬਹੁਤ ਸਾਰੇ ਪ੍ਰਾਈਜ਼ ਨੇ, 31,000, 21,000, 11,000 ਦਾ ਵੀ ਪ੍ਰਾਈਜ਼ ਹੈ।
ਕਿੰਨੇ ਬੱਚਿਆਂ ਨੂੰ ਤੁਸੀਂ ਇਹਦੇ 'ਚ?
ਇਹਦੇ ਵਿੱਚ ਟੋਟਲ 300 ਬੱਚਿਆਂ ਨੇ ਪਾਰਟਿਸਿਪੇਟ ਕੀਤਾ ਸੀ। ਸਭ ਤੋਂ ਪਹਿਲਾਂ 30 ਟੀਮਾਂ ਨੂੰ ਇੱਥੇ ਸਿਲੈਕਟ ਕੀਤਾ ਗਿਆ। 30 ਟੀਮਾਂ ਨੂੰ। ਪੂਰੀ ਇੰਡੀਆ ਤੋਂ ਆਈਆਂ ਨੇ, ਕੋਈ ਹੈਦਰਾਬਾਦ ਤੋਂ ਹੈ, ਬੰਗਲੌਰ ਤੋਂ ਵੀ ਹੈ, ਚੇਨਈ ਤੋਂ ਵੀ ਹੈ, ਪੰਜਾਬ ਤੋਂ ਵੀ ਹੈ, ਹਰਿਆਣਾ ਤੋਂ ਵੀ ਹੈ। ਹੁਣ ਇਹਦੇ ਵਿੱਚ ਜੋ 30 ਟੀਮਾਂ ਨੇ, ਉਹਦੇ ਵਿੱਚੋਂ ਫਸਟ, ਸੈਕਿੰਡ, ਥਰਡ ਪ੍ਰਾਈਜ਼ ਵੀ ਕੱਢਿਆ ਜਾਏਗਾ ਤੇ ਸਪੈਸ਼ਲ ਗਰਲਸ ਦਾ ਵੀ ਇੱਕ ਪ੍ਰਾਈਜ਼ ਕੱਢਿਆ ਜਾਏਗਾ।
ਓਕੇ, ਠੀਕ ਹੈ, thank you.